ਸ੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਬਲੌਗ ਵਿੱਚ ਤੁਹਾਨੂੰ ਬਿਆਸ ਦਰਿਆ ਦੇ ਪਾਣੀ ਬਾਰੇ ਦੱਸਾਂਗੇ, ਕਿੰਨਾ ਵਧਿਆ, ਕਿੰਨਾ ਉਤਰਿਆ। ਅੱਜ ਦੀ ਪਾਣੀ ਦੀ ਗਤੀਵਿਧੀ ਤੁਹਾਨੂੰ ਸਾਰੇ ਭਰਾਵਾਂ ਨੂੰ ਦੱਸੀ ਜਾਵੇਗੀ। ਅੱਜ ਸਵੇਰੇ ਪਹਿਲਾਂ 1 ਫੁੱਟ, ਲਗਭਗ 1 ਫੁੱਟ ਪਾਣੀ ਵਧਿਆ ਸੀ ਤੇ ਫਿਰ ਅੱਧਾ ਕੁ ਫੁੱਟ ਉਤਰ ਗਿਆ ਸੀ। ਹੁਣ ਫਿਰ ਪਾਣੀ ਵਧਣ ਦੀ ਸੰਭਾਵਨਾ ਵਧ ਰਹੀਆਂ ਨੇ, ਕਿਉਂ ਪਿੱਛੇ ਬਾਰਿਸ਼ਾਂ ਬਹੁਤ ਹੋ ਰਹੀਆਂ ਨੇ। ਪਾਣੀ 'ਚ ਝੱਗ ਵੀ ਆ ਰਹੀ ਹੈ ਤੇ ਪਾਣੀ ਦੀ ਰਫ਼ਤਾਰ ਵੀ ਇੱਥੇ ਤਾਂ ਨੋਰਮਲ ਲੱਗ ਰਹੀ ਹੈ। ਜਿੱਦਾਂ ਉਹ ਅੱਗੇ ਕੰਢੇ ਤੇ ਉੱਧਰ ਪਾਣੀ ਦੀ ਸਪੀਡ ਜ਼ਿਆਦਾ ਹੈ ਜੀ, ਕਿਉਂ ਉਸ ਪਾਸੇ ਪਾਣੀ ਵੀ ਡੂੰਘਾ, ਇੱਧਰ ਪਾਣੀ ਇੰਨਾ ਡੂੰਘਾ ਨਹੀਂ ਹੈਗਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।